ਲੀਡਰਸ਼ਿਪ ਨੂੰ ਇਸ ਗੱਲ ਦੀ ਮੁਬਾਰਕਬਾਦ ਆ ਕਿ ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਤੁਸੀਂ ਹੁਣ ਤੱਕ ਜਿੰਨੀ ਵੀ ਸਰਗਰਮੀ ਕੀਤੀ ਆ, ਪਿਛਲੇ ਲਗਭਗ ਡੇਢ ਦੋ ਸਾਲ ਤੋਂ ਲੱਗੇ ਹੋਏ ਹੋ, ਤਾਂ ਅੱਜ ਵਾਲੀ ਜਿਹੜੀ ਰੈਲੀ ਆ, ਇਹ ਉਸ ਦੇ ਵਿੱਚ ਮੀਲ ਪੱਥਰ ਆ ਜਿਹੜਾ ਉਹ ਸਾਬਤ ਹੋਣ ਜਾ ਰਹੀ ਆ। ਮੀਲ ਪੱਥਰ ਸਿਰਫ ਇਕੱਠ ਕਰਕੇ ਨਹੀਂ ਹੁੰਦਾ। ਇਕੱਠ ਤਾਂ ਬਹੁਤ ਸਾਰੇ ਐਸੇ ਹੁੰਦੇ ਨੇ ਜਿਨ੍ਹਾਂ ਦਾ ਸਟੇਟ ਨੂੰ ਕੋਈ ਅਸਰ ਨਹੀਂ ਹੁੰਦਾ, ਲੱਖਾਂ ਦੇ ਵੀ ਹੋ ਜਾਂਦੇ ਨੇ। ਉਸ ਇਕੱਠ ਦਾ ਅਸਰ ਹੁੰਦਾ ਜਿਹੜਾ ਜਾਬਤਾ ਵੱਧ ਹੁੰਦਾ, ਜਿਹੜਾ ਅਨੁਸ਼ਾਸਨ ਵੱਧ ਹੁੰਦਾ, ਜਿਹੜਾ ਜਥੇਬੰਦ ਹੁੰਦਾ। ਜਥੇਬੰਦ ਉਹ ਹੁੰਦਾ ਕਿ ਜੇ ਕਹਿ ਬੈਠਣ ਨੂੰ ਤਾਂ ਬੈਠ ਜਾਣ, ਜੇ ਖੜੇ ਹੋਣ ਨੂੰ ਕਹਿਤਾ ਤਾਂ ਖੜੇ ਹੋ ਜਾਣ, ਜਦੋਂ ਬੈਰੀਕੇਡਾਂ ਨਾਲ ਟਕਰਾਉਣ ਨੂੰ ਕਹਿਤਾ ਤਾਂ ਬੈਰੀਕੇਡਾਂ ਨਾਲ ਟਕਰਾ ਜਾਣ। ਇਹ ਹੁੰਦਾ ਜਾਬਤਾ ਤੇ ਅਨੁਸ਼ਾਸਨ ਤੇ ਜਥੇਬੰਦ। ਤੇ ਤੁਹਾਨੂੰ ਬੇਨਤੀ ਕਰਾਂਗੇ, ਸਾਡੇ ਕਿਸਾਨ ਆਗੂ ਨੇ ਤੁਹਾਨੂੰ ਕੁਝ ਸੁਝਾਅ ਦਿੱਤੇ। ਇਹ ਕਿਸਾਨਾਂ ਨੇ ਜਿਹੜੀ ਇਹ ਸਮਝ ਆ ਨਾ ਕਿ ਬਿਨਾਂ ਜਥੇਬੰਦ ਤੇ ਜਾਬਤਾ ਬੰਦ ਹੋਏ ਤੁਸੀਂ ਨਹੀਂ ਜਿੱਤ ਸਕਦੇ, ਇਹ ਆਪਣੇ ਸੰਘਰਸ਼ਾਂ ਦੇ ਵਿੱਚੋਂ ਖੱਟੀ ਆ। ਜਦੋਂ ਦਿੱਲੀ ਮੋਰਚਾ ਲੱਗਿਆ, ਬਹੁਤ ਸਾਰੇ ਐਸੇ ਸੀ ਕਿ ਜਦੋਂ ਸਿੰਘੂ ਤੇ ਪਹੁੰਚੇ, ਉਹਨਾਂ ਨੂੰ ਇਹ ਸੀ ਕਿ ਇੱਥੇ ਵੀ ਬੈਰੀਕੇਡ ਪੱਟ ਦੋ, ਗੋਲੀ ਗੋਲੀ ਚੱਲ ਜੂ, ਕੰਮ ਖਤਮ ਹੋ ਜਾਊਗਾ। ਪਰ ਇਹਨਾਂ ਨੇ ਸਮਝ ਤੋਂ ਕੰਮ ਲਿਆ ਕਿ ਬੈਰੀਕੇਡ ਪੱਟਾਂਗੇ ਅੰਬਾਲੇ ਵਾਲੇ, ਬੈਰੀਕੇਡ ਪੱਟਾਂਗੇ ਖਨੌਰੀ ਵਾਲੇ, ਪਰ ਉੱਥੇ ਜਾ ਕੇ ਦਿੱਲੀ ਨੂੰ ਘੇਰ ਕੇ ਬੈਠਾਂਗੇ, ਦਿੱਲੀ ਦੀ ਸਾਹ ਰਗ ਆ ਜਿਹੜੀ ਉਹ ਬੰਦ ਕਰਕੇ ਬੈਠਾਂਗੇ। ਤੇ ਸਵਾ ਸਾਲ ਬੈਠੇ। ਤੁਸੀਂ ਇਹ ਦੇਖੋ ਕਿ ਕਿੰਨਾ ਠਰਮਾ ਹੋਊਗਾ, ਕਿੰਨੀ ਉਡੀਕ ਹੋਊਗੀ ਸਵਾ ਸਾਲ ਦੀ। ਸਵਾ ਸਾਲ 'ਚ ਸਰਦੀ ਦੇਖੀ, ਗਰਮੀ ਦੇਖੀ, ਮੀਂਹ ਦੇਖਿਆ, ਬਾਰਿਸ਼ਾਂ, ਕਿੰਨਾ ਕੁਝ ਦੇਖਿਆ, ਪਰ ਡਟੇ ਰਹੇ, ਡਟੇ ਰਹੇ ਤੇ ਜਿੱਤ ਕੇ ਆਏ। ਉਸ ਦੇ ਵਿੱਚੋਂ ਸਬਕ ਲੈ ਕੇ ਆਏ ਨੇ ਕਿ ਜੇ ਧਰਨੇ ਦੇ ਵਿੱਚ ਆਏ ਹੋ, ਬੈਠੋਗੇ, ਗੱਲ ਸੁਣੋਗੇ, ਦਿਮਾਗ ਦਾ ਹਿੱਸਾ ਬਣੂਗੀ ਗੱਲ, ਤਾਂ ਜਿੱਤਿਆ ਜਾ ਸਕਦਾ। ਸਿਰਫ ਇਕੱਠ ਕਰਨਾ ਜਿੱਤ ਦੀ ਨਿਸ਼ਾਨੀ ਨਹੀਂ ਹੁੰਦਾ। ਅੱਜ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ। ਸ਼ਹੀਦ ਭਗਤ ਸਿੰਘ ਕਿਉਂ ਸ਼ਹੀਦ ਆਜ਼ਮ ਆ? ਸ਼ਹੀਦ ਤਾਂ ਹੋਰ ਵੀ ਬਹੁਤ ਹੋਏ। ਭਗਤ ਸਿੰਘ ਸ਼ਹੀਦ ਆਜ਼ਮ ਇਸ ਕਰਕੇ ਆ ਕਿਉਂਕਿ ਉਸ ਨੇ ਅਭਿਆਸ ਦੇ ਨਾਲ ਨਾਲ ਸਿਧਾਂਤ ਦੇ ਉੱਪਰ ਜ਼ੋਰ ਦਿੱਤਾ ਕਿ ਅਭਿਆਸ ਵੀ ਹੋਵੇ ਸਾਡਾ ਇਨਕਲਾਬੀ, ਚੰਗਾ ਅਭਿਆਸ ਹੋਵੇ, ਪ੍ਰੈਕਟਿਸ ਚੰਗੀ ਹੋਵੇ, ਪਰ ਨਾਲ ਦੀ ਨਾਲ ਪੜ੍ਹੀਏ ਵੀ, ਪੜ੍ਹ ਕੇ ਸਮਝੀਏ ਕਿ ਤੁਹਾਡੇ ਹਿੱਸੇ ਦੀ ਜਿਹੜੀ ਰੋਟੀ ਆ ਉਹ ਕੌਣ ਖਾ ਰਿਹਾ। ਪੜ੍ਹ ਕੇ ਸਮਝੀਏ ਕਿ ਤੁਸੀਂ ਪੇ ਸਕੇਲ ਦੀ ਮੰਗ ਕਰ ਰਹੇ ਹੋ, ਪੈਨਸ਼ਨ ਦੀ ਮੰਗ ਕਰ ਰਹੇ ਹੋ, ਡੀਏ ਦੀ ਮੰਗ ਕਰ ਰਹੇ ਹੋ, ਕਿਸਾਨ ਐਮਐਸਪੀ ਦੀ ਮੰਗ ਕਰ ਰਹੇ ਨੇ, ਮਜ਼ਦੂਰ ਆਪਣੀ ਜਿਹੜੀ ਉਹ ਆ ਦਿਹਾੜੀ ਦੀ ਮੰਗ ਕਰ ਰਹੇ ਨੇ ਚੰਗੀ, ਪਰ ਉਹ ਸਾਰਾ ਕੁਝ ਕਿਹਨਾਂ ਦੇ ਹੱਥਾਂ ਦੇ ਵਿੱਚ ਆ? ਖੋਹਣਾ ਕਿਹਨਾਂ ਦੇ ਹੱਥਾਂ ਦੇ ਵਿੱਚੋਂ ਆ?
ਭਗਤ ਸਿੰਘ ਨੇ ਕਿਹਾ ਸੀ ਕਿ ਜੇ ਸਿਰਫ ਰਸਮੀ ਆਜ਼ਾਦੀ ਹੋਊਗੀ ਤਾਂ ਚਿਹਰੇ ਬਦਲ ਜਾਣਗੇ, ਫਰਕ ਕੋਈ ਨਹੀਂ ਪੈਣ ਲੱਗਿਆ। ਭਗਤ ਸਿੰਘ ਨੇ ਕਿਹਾ ਸੀ ਕਿ ਜੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਬਰਕਰਾਰ ਰਹੂਗੀ ਤਾਂ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਯੂਨੀਅਨ ਜੈਕ ਜਿਹੜਾ ਝੰਡਾ, ਉਸ ਦੀ ਜਗ੍ਹਾ ਤੇ ਤਿਰੰਗਾ ਵੀ ਲਹਿਰਾਉਣ ਲੱਗ ਜਾਏ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਇਸ ਕਰਕੇ ਅੱਜ ਇੱਥੇ ਆਏ ਹੋ ਤਾਂ ਆਪਣੀ ਸਮਝ ਦਾ ਹਿੱਸਾ ਬਣਾਓ ਕਿ ਤੁਹਾਨੂੰ ਲੜਨਾ ਵੀ ਚੰਗਾ ਪਊਗਾ, ਪ੍ਰੈਕਟਿਸ ਵੀ ਤੁਹਾਡੀ ਚੰਗੀ ਹੋਵੇ ਤੇ ਜਿਹੜਾ ਸਿਧਾਂਤ ਆ ਜਿਸ ਨੇ ਅਗਵਾਈ ਦੇਣੀ ਆ ਤੁਹਾਨੂੰ, ਉਹ ਵੀ ਚੰਗਾ ਤੇ ਉਸਾਰੂ ਤੇ ਵਿਗਿਆਨਕ ਹੋਣਾ ਚਾਹੀਦਾ। ਭਗਤ ਸਿੰਘ ਨੇ ਇਹੀ ਸੁਨੇਹਾ ਦਿੱਤਾ ਸੀ। ਦੂਜਾ, ਭਗਤ ਸਿੰਘ ਦਾ ਨਾਮ ਬਹੁਤ ਸਾਰੇ ਲੈਂਦੇ। ਜਦੋਂ ਤੁਸੀਂ ਅੱਜ ਇੱਥੇ ਬੈਠੇ ਹੋ ਨਾ, ਭਗਤ ਸਿੰਘ ਦਾ ਨਾਮ ਇਨਕਲਾਬੀ ਵੀ ਲੈਣਗੇ ਅੱਜ। ਭਗਤ ਸਿੰਘ ਦਾ ਨਾਮ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਆਰਐਸਐਸ, ਜਿਨ੍ਹਾਂ ਦੇ ਵਿਚਾਰਾਂ ਦਾ ਉਹ ਬਿਲਕੁਲ ਧੁਰ ਵਿਰੋਧੀ ਸੀ, ਉਹ ਵੀ ਨਾਮ ਲੈਣਗੇ। ਭਗਤ ਸਿੰਘ ਦਾ ਨਾਮ ਉਹ ਵੀ ਲੈਣਗੇ ਜਿਹੜੇ ਜਾਤੀ ਤੇ ਧਰਮ ਦੇ ਨਾਂ ਦੇ ਉੱਪਰ ਰਾਜਨੀਤੀ ਕਰਨਗੇ। ਪਰ ਭਗਤ ਸਿੰਘ ਦਾ ਵਾਰਸ ਕੌਣ ਹੋਊਗਾ? ਭਗਤ ਸਿੰਘ ਦਾ ਵਾਰਸ ਉਹ ਹੋਊਗਾ ਜਿਹੜਾ ਤੈਅ ਕਰੂਗਾ ਕਿ ਕੀ ਭਗਤ ਸਿੰਘ ਜਿਸ ਸਿਧਾਂਤਾਂ ਦੇ ਉੱਪਰ ਚੱਲਿਆ, ਤੁਸੀਂ ਉਸ ਸਿਧਾਂਤ ਦੇ ਉੱਪਰ ਚੱਲ ਰਹੇ ਹੋ ਜਾਂ ਨਹੀਂ ਚੱਲ ਰਹੇ। ਕਿਉਂ ਨਹੀਂ ਬਈ ਆਮ ਆਦਮੀ ਪਾਰਟੀ ਸਾਮਰਾਜਵਾਦ ਮੁਰਦਾਬਾਦ ਦਾ ਨਾਅਰਾ ਲਗਾਉਂਦੀ? ਉਹ ਇਸ ਕਰਕੇ ਨਹੀਂ ਸਾਮਰਾਜ ਮੁਰਦਾਬਾਦ ਦਾ ਨਾਅਰਾ ਲਗਾਉਂਦੀ ਕਿਉਂਕਿ ਸਾਮਰਾਜੀਆਂ ਦੇ ਦਲਾਲ ਨੇ ਜਿਹੜੇ, ਉਹ ਕਦੇ ਬੀਜੇਪੀ ਦੇ ਰੂਪ ਦੇ ਵਿੱਚ ਰਾਜ ਕਰਦੇ ਨੇ ਤੇ ਜਦੋਂ ਲੋਕ ਅੱਕ ਜਾਂਦੇ ਨੇ ਕਾਂਗਰਸ ਨੂੰ ਲੈ ਆਉਂਦੇ ਨੇ, ਜਦੋਂ ਕਾਂਗਰਸ ਵੀ ਫਿੱਕੀ ਪੈ ਜਾਂਦੀ ਆ ਤਾਂ ਝਾੜੂ ਵਰਗੇ ਜਿਹੜੇ ਅਖੌਤੀ ਇਨਕਲਾਬੀ ਨੇ ਇਹਨਾਂ ਨੂੰ ਲੈ ਆਉਂਦੇ ਨੇ। ਇਸ ਕਰਕੇ ਕਿਉਂਕਿ ਦਲਾਲ ਸਾਮਰਾਜੀਆਂ ਦੇ ਨੇ, ਦਲਾਲ ਕਾਰਪੋਰੇਟਾਂ ਦੇ ਨੇ, ਤਾਂ ਨਹੀਂ ਉਹਨਾਂ ਦੇ ਮੂੰਹਾਂ ਦੇ ਵਿੱਚੋਂ ਸਾਮਰਾਜਵਾਦ ਮੁਰਦਾਬਾਦ ਦਾ ਨਾਅਰਾ ਨਿਕਲਦਾ। ਦੂਜਾ ਦੇਖੋ, ਭਗਤ ਸਿੰਘ ਦੀ ਜਿਹੜੀ ਦੇਸ਼ ਭਗਤੀ ਸੀ ਨਾ, ਉਹ ਖਰੀ ਦੇਸ਼ ਭਗਤੀ ਸੀ। ਖਰੀ ਦੇਸ਼ ਭਗਤੀ ਕੀ ਆ? ਕਿ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਦੇ ਖਿਲਾਫ ਲੜਨਾ। ਜਿਹੜਾ ਤਾਂ ਉਸ ਰਾਹ ਤੇ ਚੱਲਿਆ ਹੋਇਆ, ਉਸ ਲੁੱਟ ਦੇ ਖਿਲਾਫ ਲੜ ਰਿਹਾ, ਉਹ ਚਾਹੇ ਕਾਰਪੋਰੇਟਾਂ ਦੀ ਹੋਵੇ, ਸਰਮਾਏਦਾਰਾਂ ਦੀ ਹੋਵੇ, ਚਾਹੇ ਸਾਮਰਾਜੀ ਮੁਲਕਾਂ ਦੀ ਹੋਵੇ, ਉਹ ਭਗਤ ਸਿੰਘ ਦਾ ਅਸਲੀ ਵਾਰਸ ਆ, ਉਹ ਖਰਾ ਦੇਸ਼ ਭਗਤ ਆ। ਬਾਕੀ ਨਕਲੀ ਦੇਸ਼ ਭਗਤ ਜਿੰਨੇ ਵੀ ਨੇ ਤੁਹਾਡੇ, ਉਹ ਤੁਹਾਡੇ ਸਾਹਮਣੇ ਨੇ ਕਿ ਮੁਲਕ ਆਜ਼ਾਦ ਹੋਏ ਨੂੰ ਪਝੱਤਰ ਸਾਲ ਹੋ ਗਏ। ਦੋ ਤਰ੍ਹਾਂ ਦੇ ਪ੍ਰਬੰਧ ਨੇ। ਇੱਕ ਪ੍ਰਬੰਧ ਉਹ ਜਿਹੜਾ ਮਨੁੱਖਤਾ ਪੱਖੀ ਆ, ਜਿਹੜਾ ਲੋਕਾਂ ਦੀ ਜੇਬਾਂ ਦੇ ਵਿੱਚ ਪੈਸੇ ਪਾਉਂਦਾ। ਇੱਕ ਪ੍ਰਬੰਧ ਉਹ ਜਿਹੜਾ ਭਗਤ ਸਿੰਘ ਨੇ ਚਿਤਵਿਆ ਸੀ। ਜੇ ਉਹ ਪ੍ਰਬੰਧ ਹੁੰਦਾ ਇੱਥੇ ਸਮਾਜਵਾਦੀ ਪ੍ਰਬੰਧ, ਬਰਾਬਰਤਾ ਵਾਲਾ ਪ੍ਰਬੰਧ, ਤਾਂ ਕਿਸਾਨਾਂ ਨੂੰ ਐਮਐਸਪੀ ਦੀ ਹਰੇਕ ਫਸਲ ਤੇ ਗਰੰਟੀ ਮਿਲਦੀ। ਜੇ ਉਹ ਪ੍ਰਬੰਧ ਹੁੰਦਾ ਤਾਂ ਤੁਸੀਂ ਜਿਹੜੀ ਆਪਣੀ ਸਕੇਲਾਂ ਦੀ ਗੱਲ ਕਰ ਰਹੇ ਹੋ, ਤੁਹਾਨੂੰ ਸਕੇਲ ਵੀ ਪੂਰੇ ਮਿਲਦੇ, ਪੈਨਸ਼ਨ ਵੀ ਪੂਰੀ ਮਿਲਦੀ, ਬਾਕੀ ਭੱਤੇ ਵੀ ਪੂਰੇ ਮਿਲਦੇ। ਜੇ ਉਹ ਪ੍ਰਬੰਧ ਹੁੰਦਾ, ਹਰੇਕ ਨੂੰ ਸਮਾਨ ਰੁਜ਼ਗਾਰ ਆ ਜਿਹੜਾ ਉਸ ਦੀ ਗਰੰਟੀ ਮਿਲਦੀ।
ਪਰ ਹੋਇਆ ਕੀ ਆ ਕਿ ਤੁਹਾਡੇ ਸਾਹਮਣੇ ਪ੍ਰਬੰਧ ਹੁਣ ਆਪਣੇ ਬਿਲਕੁਲ ਕੁੱਟਰ ਰੂਪ ਦੇ ਵਿੱਚ ਆ ਗਿਆ, ਸਭ ਤੋਂ ਖਤਰਨਾਕ ਰੂਪ ਜਿਹਨੂੰ ਫਾਸ਼ੀਵਾਦ ਕਹਿੰਦੇ ਨੇ। ਫਾਸ਼ੀਵਾਦ ਦਾ ਨਾਮ ਹਿਟਲਰ ਨਾਲ ਜੁੜਿਆ, ਮੁਸੋਲੀਨੀ ਨਾਲ ਜੁੜਿਆ, ਉਹ ਇਤਿਹਾਸ ਦੇ ਵਿੱਚ ਨੇ। ਪਰ ਤੁਹਾਡੇ ਸਾਹਮਣੇ ਆ ਕਿ ਇਸ ਮੁਲਕ ਦੇ ਵਿੱਚ ਹੁਣ ਬੋਲਣ ਤੇ ਵੀ ਪਾਬੰਦੀ ਆ, ਸੰਘਰਸ਼ ਕਰਨ ਤੇ ਵੀ ਪਾਬੰਦੀ ਆ। ਆ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ, ਲੇਹ ਲਦਾਖ ਦੇ ਵਿੱਚ ਲੇਹ ਲਦਾਖ ਦੇ ਵਿੱਚ ਜਿਹੜਾ ਸੰਘਰਸ਼ ਚੱਲ ਰਿਹਾ, ਕਾਹਦਾ ਸੰਘਰਸ਼ ਆ, ਤੁਹਾਡੇ ਨਾਲ ਜੁੜਿਆ ਕਿਵੇਂ ਹੋਇਆ? ਤੁਸੀਂ ਕਹਿ ਰਹੇ ਹੋ ਨਾ ਕਿ ਪੰਜਾਬ ਦੇ ਵਾਸੀਆਂ ਪੰਜਾਬ ਦੇ ਸਕੇਲ ਹੋਣ, ਤੁਸੀਂ ਕਹਿੰਦੇ ਹੋ ਨਾ ਕਿ ਸਾਡੇ ਤੇ ਪੈਨਸ਼ਨ ਆ ਜਿਹੜੀ ਜੇ ਦੋ ਹਜ਼ਾਰ ਚਾਰ ਤੋਂ ਪਹਿਲਾਂ ਵਾਲਿਆਂ ਕੋਲ ਆ ਤਾਂ ਸਾਡੇ ਕੋਲ ਵੀ ਹੋਵੇ। ਤਾਂ ਇੱਕ ਸੰਘਰਸ਼ ਇੱਥੇ ਉਹ ਵੀ ਚੱਲ ਰਿਹਾ ਜਿਹੜਾ ਬੀਜੇਪੀ ਦੇ ਕੇਂਦਰੀਵਾਦ ਦੇ ਵਿਰੁੱਧ ਚੱਲ ਰਿਹਾ ਕਿ ਸਟੇਟਾਂ ਨੂੰ ਵੱਧ ਅਧਿਕਾਰ ਹੋਣ। ਲੇਹ ਲਦਾਖ ਦੇ ਲੋਕ ਮੰਗ ਕਰ ਰਹੇ ਨੇ ਕਿ ਸਾਡੀ ਸਟੇਟਹੁੱਡ ਆ ਜਿਹੜੀ ਉਹ ਦਿੱਤੀ ਜਾਵੇ ਸਾਨੂੰ, ਲੇਹ ਲਦਾਖ ਨੂੰ ਸਟੇਟ ਦਾ ਦਰਜਾ ਦਿੱਤਾ ਜਾਵੇ, ਸਿਕਸਥ ਸ਼ਡਿਊਲ ਦੇ ਵਿੱਚ ਸ਼ਾਮਲ ਕਰਕੇ ਸਾਨੂੰ ਸੁਰੱਖਿਅਤ ਕੀਤਾ ਜਾਵੇ। ਪਰ ਹੋਇਆ ਕੀ ਆ ਕਿ ਸੋਨਮ ਵਾਂਗਚੁਕ, ਜਿਸ ਨੂੰ ਕਿਸੇ ਵੀ ਮੁਲਕ ਦੇ ਉੱਪਰ ਮਾਣ ਹੋ ਸਕਦਾ ਵੀ ਯਾਰ ਐਜੂਕੇਸ਼ਨਿਸਟ ਹੋਵੇ ਤਾਂ ਇਹੋ ਜਿਹਾ ਹੋਵੇ, ਸਮਾਜ ਸੇਵੀ ਹੋਵੇ ਤਾਂ ਇਹੋ ਜਿਹਾ ਹੋਵੇ, ਉਸ ਦੇ ਉੱਪਰ ਐਨ ਐਸ ਏ ਦਾ ਪਰਚਾ ਦਰਜ ਕੀਤਾ ਗਿਆ ਕਿ ਇਹ ਨੈਸ਼ਨਲ ਸਿਕਿਉਰਿਟੀ ਲਈ ਖਤਰਾ। ਤੇ ਜਿਨ੍ਹਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਗੁਜਰਾਤ ਦੰਗੇ ਕਰਵਾਏ, ਹਜ਼ਾਰਾਂ ਮੁਸਲਮਾਨ ਮਾਰੇ, ਉਹ ਇੱਥੋਂ ਦੇ ਮੁਲਕ ਦੇ ਮੰਤਰੀ ਬਣੇ ਹੋਏ ਨੇ, ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਬਣੇ ਹੋਏ ਨੇ। ਇਸ ਕਰਕੇ ਤੁਸੀਂ ਉਸ ਖਤਰਨਾਕ ਦੌਰ ਦੇ ਵਿੱਚ ਪਹੁੰਚ ਚੁੱਕੇ ਹੋ ਕਿ ਕਾਨੂੰਨ ਇਸ ਤਰੀਕੇ ਦੇ ਆ ਰਹੇ ਨੇ ਕਿ ਕਦੋਂ ਤੁਹਾਨੂੰ ਦੇਸ਼ ਧਰੋਹੀ ਬਣਾ ਦਿੱਤਾ ਜਾਊਗਾ ਇਹ ਪਤਾ ਨਹੀਂ ਗੱਲ ਹੈਗੀ, ਕਿਉਂਕਿ ਤੁਸੀਂ ਜਿਹੜਾ ਵੀ ਸੰਘਰਸ਼ ਕਰਦਾ ਉਹਨਾਂ ਨੂੰ ਲੱਗਦਾ ਕਿ ਇਸ ਪ੍ਰਬੰਧ ਲਈ ਖਤਰਾ। ਨਹੀਂ ਤਾਂ ਤੁਸੀਂ ਦੱਸੋ ਕਿ ਇੱਥੇ ਕਿਹਾ ਜਾਂਦਾ ਕਿ ਜੇਲ੍ਹ ਆ ਜਿਹੜੀ ਉਹ ਤਾਂ ਐਕਸੈਂਪਸ਼ਨ ਆ, bail is the rule, jail is the exemption, bail is the rule. ਮੈਨੂੰ ਦੱਸੋ ਕਿ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸਾਡਾ ਆਗੂ ਆ ਬਿੱਕਰ ਸਿੰਘ ਹਥੋਆ, ਤੁਸੀਂ ਦੇਖੀਆਂ ਨਾ ਵੀਡੀਓ ਦੋਸਤ ਦੀਆਂ, ਆਪਣੇ ਪਿਓ ਦੀ ਮੌਤ ਦੇ ਉੱਪਰ ਆਇਆ, ਅਰਥੀ ਨੂੰ ਮੋਢਾ ਦਿੱਤਾ ਹੋਇਆ ਤੇ ਹੱਥ ਦੇ ਵਿੱਚ ਹੱਥ ਕੜੀਆਂ ਨੇ। ਕੀ ਕਸੂਰ ਆ ਬਿੱਕਰ ਦਾ ਬਈ? ਬਿੱਕਰ ਸੰਘਰਸ਼ ਕਰ ਰਿਹਾ ਮਜ਼ਦੂਰਾਂ ਦਾ, ਇਹ ਕਸੂਰ ਆ? ਮਜ਼ਦੂਰਾਂ ਲਈ ਸੰਘਰਸ਼ ਕਰ ਰਿਹਾ। ਤੇ ਜਿੱਥੇ ਪੰਜਾਬ ਦੀ ਸਰਕਾਰ ਜਿਹੜੀ ਕਹਿ ਰਹੀ ਆ ਕਿ ਸੋਨਮ ਵਾਂਗਚੁਕ ਦੇ ਉੱਪਰ ਐਨ ਐਸ ਏ ਤੁਸੀਂ ਗਲਤ ਦਰਜ ਕੀਤਾ, ਤਾਂ ਦੱਸੋ ਕੰਜਰੋ ਕਿ ਤੁਸੀਂ ਬਿੱਕਰ ਹਥੋਏ ਨੂੰ ਚਾਰ ਮਹੀਨੇ ਦੇ ਵਿੱਚ ਕਿਸ ਕੇਸ ਦੇ ਅੰਦਰ ਦਰਜ ਕੀਤਾ ਹੋਇਆ, ਕਿਸ ਦੇ ਕੇਸ ਦੇ ਤਹਿਤ ਫੜਿਆ ਹੋਇਆ? ਇੱਕ ਕੇਸ ਚੋਂ ਬਰੀ ਹੋਇਆ, ਦੂਜਾ ਉਸ ਦੇ ਉੱਪਰ ਦਰਜ ਕਰ ਦਿੱਤਾ। ਤੇ ਜਿਹੜੀ ਸੈਂਟਰ ਸਰਕਾਰ ਆ ਉਹ ਵੀ ਇਸੇ ਤਰੀਕੇ ਨਾਲ ਕਰ ਰਹੀ ਆ। ਕਿੰਨੇ ਲੋਕ ਨੇ ਜਿਹੜੇ ਚਾਹੇ ਉਹ ਸਿੱਖ ਬੰਦੀ ਨੇ ਚਾਹੇ ਬੁੱਧੀਜੀਵੀ ਨੇ, ਉਹ ਅੰਦਰ ਕੀਤੇ ਹੋਏ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਕੋਈ ਬੇਲ ਨਹੀਂ ਮਿਲ ਰਹੀ। ਇਸ ਕਰਕੇ ਜਿਸ ਪ੍ਰਬੰਧ ਦੇ ਵਿੱਚ ਤੁਸੀਂ ਰਹਿ ਰਹੇ ਹੋ, ਜੇ ਉਸ ਨੂੰ ਨਹੀਂ ਪੜੋਗੇ, ਨਹੀਂ ਸਮਝੋਗੇ, ਤਾਂ ਫਿਰ ਖਤਾ ਖਾ ਜਾਓਗੇ। ਇਹ ਰੈਲੀ ਇਸ ਕਰਕੇ ਵੀ ਮਹੱਤਵਪੂਰਨ ਆ ਕਿ ਤੁਸੀਂ ਇੱਥੋਂ ਸਿੱਖ ਕੇ ਜਾਣਾ ਕਿ ਤੁਹਾਡੇ ਉੱਪਰ ਰਾਜ ਆ ਜਿਹੜਾ ਉਹ ਕਾਰਪੋਰੇਟਾਂ ਦੇ ਦਲਾਲ ਕਰ ਰਹੇ ਨੇ, ਕੋਈ ਭਗਤ ਸਿੰਘ ਦਾ ਵਾਰਸ ਨਹੀਂ ਕਰ ਰਿਹਾ। ਜੇ ਸਿੱਖ ਜਾਓਗੇ ਫਿਰ ਬਖੂਬੀ ਲੜੋਗੇ, ਫਿਰ ਸਮਝ ਜਾਓਗੇ ਕਿ ਅਨੁਸ਼ਾਸਨ ਤੇ ਜਾਬਤੇ ਦਾ ਕੀ ਮਹੱਤਵ ਹੁੰਦਾ। ਇਸ ਕਰਕੇ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਤੁਹਾਨੂੰ ਸ਼ਾਬਾਸ਼ ਵੀ ਦਿੰਨੇ ਆ ਤੇ ਲੀਡਰਸ਼ਿਪ ਨੂੰ ਮੁਬਾਰਕਬਾਦ ਵੀ ਦਿੰਨੇ ਆ। ਯਾਦ ਰੱਖਿਓ, ਕੋਈ ਵੀ ਫਰੰਟ ਕੋਈ ਵੀ ਫਰੰਟ ਉਸ ਦੇ ਅੰਦਰ ਲੀਡਰਸ਼ਿਪ ਕਿੰਨੀ ਮਿਹਨਤ ਲਗਾਉਂਦੀ ਆ, ਕਿੰਨੀ ਲੋਕਾਂ ਦੇ ਵਿੱਚ ਜਾ ਕੇ ਲਾਮਬੰਦੀ ਕਰਦੀ ਆ, ਉਸ ਚੋਂ ਚਮਕਦਾ ਹੁੰਦਾ। ਸਿਰਫ ਆਪਾਂ ਸਾਂਝਾ ਨਾਮ ਰੱਖ ਲਈਏ, ਸਾਂਝੇ ਤਾਂ ਬਹੁਤ ਨਾਮ ਰੱਖੇ ਹੋਏ ਬਈ, ਜੇ ਨਹੀਂ ਪਹਿਲ ਕਦਮੀ ਲੈ ਰਿਹਾ ਕੋਈ ਸਾਂਝਾ ਤਾਂ ਉਹ ਲੋਕਾਂ ਦੀ ਨਿਗਾਹ ਦੇ ਵਿੱਚ ਉਹਨਾਂ ਦੀ ਅੱਖਾਂ ਦਾ ਤਾਰਾ ਨਹੀਂ ਬਣੂਗਾ। ਲੀਡਰਸ਼ਿਪ ਨੂੰ ਮੁਬਾਰਕਾਂ, ਇਹਨਾਂ ਨੇ ਸਮਝਿਆ ਕਿ ਸਫਲਤਾ ਕੋਈ ਇਹੋ ਜਿਹਾ ਫਲ ਨਹੀਂ ਕਿ ਜਿਹੜਾ ਆਪ ਟੁੱਟ ਕੇ ਸਾਡੇ ਮੂੰਹ ਦੇ ਵਿੱਚ ਪੈ ਜਾਊਗਾ। ਸਫਲਤਾ ਦੇ ਫਲ ਨੂੰ ਪਕਾਉਣ ਲਈ ਉਹਦੀ ਰਾਖੀ ਕਰਨੀ ਪੈਂਦੀ ਆ, ਉਹਨੂੰ ਸਿੰਜਣਾ ਪੈਂਦਾ। ਸਿੰਜਣਾ ਲਹੂ ਨਾਲ ਵੀ ਪੈਂਦਾ, ਸਿੰਜਣਾ ਪਸੀਨੇ ਨਾਲ ਵੀ ਪੈਂਦਾ, ਮਿਹਨਤ ਨਾਲ ਵੀ ਪੈਂਦਾ। ਤੇ ਜਦੋਂ ਤੁਹਾਡੀ ਲੀਡਰਸ਼ਿਪ ਇੱਥੇ ਗੱਲ ਕਰ ਰਹੀ ਸੀ ਕਿ ਸਿਰਫ ਵੋਟਾਂ ਨਾਲ ਤਬਦੀਲੀ ਨਹੀਂ ਹੁੰਦੀ, ਜੇ ਹੋਣੀ ਹੁੰਦੀ ਤਾਂ ਜੋ ਖੋਇਆ ਗਿਆ ਨਾ ਖੋਇਆ ਜਾਂਦਾ, ਇਸ ਦਾ ਮਤਲਬ ਇਹ ਆ ਕਿ ਉਹ ਪ੍ਰੈਕਟਿਸ ਦੇ ਨਾਲ ਨਾਲ ਸਿਧਾਂਤ ਨੂੰ ਵੀ ਸਮਝ ਰਹੀ ਆ, ਅਮਲ ਕਰ ਰਹੀ ਆ ਉਸ ਦੇ ਉੱਪਰ। ਅਸੀਂ ਉਹਨਾਂ ਨੂੰ ਸ਼ੁਭ ਇੱਛਾਵਾਂ ਦਵਾਂਗੇ ਕਿ ਤੁਸੀਂ ਇਸ ਪ੍ਰੋਸੈਸ ਨੂੰ ਜਾਰੀ ਰੱਖਿਓ। ਤੇ ਜਿਹੜਾ ਸਕੇਲਾਂ ਵਾਲਾ ਮਾਮਲਾ ਦੇਖੋ, ਬਿਲਕੁਲ ਸਾਰੇ ਸਾਥੀ ਸੁਣ ਲਓ, ਸੁਪਰੀਮ ਕੋਰਟ ਦਾ ਇੱਕ ਫੈਸਲਾ ਆ ਗਿਆ, ਹਾਈ ਕੋਰਟ ਦਾ ਇੱਕ ਫੈਸਲਾ ਆ ਗਿਆ, ਕੰਟੈਂਪਟ ਸਰਕਾਰ ਹਾਰ ਗਈ, ਦੂਜੀ ਵੀ ਹਾਰ ਜੂਗੀ, ਤੀਜੀ ਵੀ ਹਾਰ ਜੂਗੀ, ਚੌਥੀ ਵੀ ਹਾਰ ਜੂਗੀ। ਲਾਗੂ ਉਦੋਂ ਹੋਊਗਾ ਜਦੋਂ ਸਰਕਾਰ ਸਿਆਸੀ ਤੌਰ ਤੇ ਫਸ ਜੂਗੀ। ਜਿਵੇਂ ਦਾ ਤੁਸੀਂ ਅੱਜ ਇਕੱਠ ਕੀਤਾ, ਇਹ ਇਕੱਠ ਵਧਾਉਣੇ ਪੈਣਗੇ। ਜਿੰਨੇ ਤੁਸੀਂ ਅੱਜ ਆਏ ਹੋ, ਤੁਹਾਨੂੰ ਆਗੂ ਭੂਮਿਕਾ ਦੇ ਵਿੱਚ ਆਉਣਾ ਪਊਗਾ। ਜਦੋਂ ਤੁਸੀਂ ਹੁਣ ਆਗੂ ਭੂਮਿਕਾ ਦੇ ਵਿੱਚ ਆ ਗਏ, ਤੁਸੀਂ ਦੇਖਿਓ ਕਿ ਇਕੱਠ ਤੁਹਾਡੇ ਦੂਣੇ ਚੌਣੇ ਹੋਣਗੇ, ਤੇ ਜਦੋਂ ਵੱਡੇ ਇਕੱਠ ਹੋਣਗੇ, ਆਮ ਆਦਮੀ ਪਾਰਟੀ ਦੀ ਜ਼ਮੀਨ ਖਿਸਕਦੀ ਜਾਊਗੀ, ਤੁਹਾਡੀ ਜ਼ਮੀਨ ਦੇ ਵਿੱਚੋਂ ਪੰਜਾਬ ਸਕੇਲ ਪੁੰਗਰਨੇ ਸ਼ੁਰੂ ਹੋਣਗੇ। ਤੇ ਛੇ ਪੰਜਾਬ ਪੇ ਕਮਿਸ਼ਨ ਮੰਗਦੇ ਹੋ, ਨਾਲ ਤੁਹਾਨੂੰ ਪੰਦਰਾਂ ਪਰਸੈਂਟ ਵਾਧਾ ਵੀ ਮਿਲੂਗਾ। ਇਸ ਕਰਕੇ ਸੁਪਰੀਮ ਕੋਰਟ ਦਾ ਇੱਕ ਫੈਸਲਾ ਤਾਂ ਆਇਆ ਜੇ ਸਰਕਾਰ ਫਸ ਗਈ। ਕਿਉਂ? ਸਕੇਲ ਤਾਂ ਨਵੇਂ ਲਾਗੂ ਕਰਤੇ, ਰੂਲ ਪੁਰਾਣੇ, ਕਿਉਂਕਿ ਇੱਥੋਂ ਦਾ ਸੰਵਿਧਾਨ ਇਹ ਕਹਿੰਦਾ ਜੋ ਤੁਹਾਡੇ ਤੇ ਨਿਯਮ ਨੇ ਉਹੀ ਸਕੇਲ ਮਿਲਣਗੇ। ਤਾਂ ਸਰਕਾਰ ਫਸ ਗਈ, ਜੇ ਨਾ ਕੀਤਾ ਹੁੰਦਾ ਸੁਪਰੀਮ ਕੋਰਟ ਛੱਡੋ, ਤੁਸੀਂ ਚਾਹੇ ਦੁਨੀਆ ਦੀ ਜਿੱਡੀ ਮਰਜ਼ੀ ਵੱਡੀ ਅਦਾਲਤ 'ਚ ਚਲੇ ਜਾਓ, ਦੱਸੋ ਕੱਚਿਆਂ ਨੂੰ ਕਿਹਨੇ ਪੱਕਾ ਕਰਤਾ, ਦੱਸੋ ਪੁਰਾਣੀ ਪੈਨਸ਼ਨ ਕਿਹਨੇ ਬਹਾਲ ਕਰਤੀ। ਇਸ ਕਰਕੇ ਤੁਹਾਡੇ ਪੱਖ ਦੇ ਵਿੱਚ ਜਿਹੜੀ ਇਹ ਮਜ਼ਬੂਤੀ ਆ, ਇਸ ਨੂੰ ਸੰਘਰਸ਼ ਨਾਲ ਜੋੜੋਗੇ ਤਾਂ ਜਿੱਤੋਗੇ। ਸਿਰਫ ਫਾਰਮ ਭਰਨ ਦੇ ਨਾਲ, ਸਿਰਫ ਕੋਰਟਾਂ ਦੇ ਵਿੱਚ ਜਾਣ ਨਾਲ ਨਹੀਂ ਪ੍ਰਾਪਤੀ ਹੋਣੀ। ਅੱਜ ਦਾ ਇਕੱਠ ਇਸ ਗੱਲ ਦੇ ਉੱਪਰ ਮੋਹਰ ਆ ਕਿ ਪੰਜਾਬ ਸਕੇਲ ਬਹਾਲ ਕਰਨ ਦੇ ਲਈ ਕਿ ਹਰਪਾਲ ਚੀਮਾ ਸਾਹਿਬ, ਕਿ ਜਾਂ ਤਾਂ ਪੰਜਾਬ ਸਕੇਲ ਬਹਾਲ ਕਰੋਗੇ, ਨਹੀਂ ਆ ਜਿਹੜਾ ਖਾਲੀ ਪੀਪਾ ਮੰਤਰੀ ਟੂ, ਫਿਲਮਾਂ ਦੇ ਨਾਮ ਆਉਂਦੇ ਨੇ ਨਾ, ਪੁਸ਼ਪਾ ਵਨ, ਪੁਸ਼ਪਾ ਟੂ, ਅਸੀਂ ਤੁਹਾਨੂੰ ਅੱਜ ਖਾਲੀ ਪੀਪਾ ਮੰਤਰੀ ਟੂ ਦਾ ਖਿਤਾਬ ਦੇ ਰਹੇ ਹਾਂ। ਵਨ ਦਾ ਕਿਉਂ ਨਹੀਂ ਮਿਲ ਸਕਦਾ? ਕਿਉਂ?
ਹਾਂ, ਬਣਦਾ ਇਸ ਕਰਕੇ ਨਹੀਂ ਮਿਲ ਸਕਦਾ ਕਿ ਤੁਹਾਡਾ ਜਿਹੜਾ ਵੱਡਾ ਸਿਪਾਹ ਸਲਾਰ ਮਨਪ੍ਰੀਤ ਬਾਦਲ ਆ, ਉਹ ਖੱਟੀ ਬੈਠਾ। ਉਹ ਖੱਟੀ ਇੰਨਾ ਕੁ ਬੈਠ ਗਿਆ ਕਿ ਵਿਚਾਰਾ ਕਿਤੇ ਜਾਵੇ, ਕਿਤੇ ਨਾ ਜਾਵੇ, ਨਾ ਉਹਨੂੰ ਘਰ 'ਚ ਪੁੱਛਦਾ ਕੋਈ, ਲੋਕਾਂ ਨੇ ਤਾਂ ਪੁੱਛਣਾ ਹੀ ਕੀ ਆ। ਇਸ ਕਰਕੇ ਹਰਪਾਲ ਚੀਮੇ ਨੂੰ ਅਸੀਂ ਸ਼ੀਸ਼ਾ ਨਹੀਂ ਦਿਖਾਉਣ ਆਏ, ਪੀਪਾ ਦਿਖਾਉਣ ਆਇਆ ਕਿ ਹਰਪਾਲ ਚੀਮਾ, ਦੇਖ ਲੈ ਪੀਪਾ, ਹਾਲ ਤੇਰਾ ਉਹੀ ਹੋਊਗਾ। ਨਹੀਂ ਤਾਂ ਪੰਜਾਬ ਸਕੇਲ ਬਹਾਲ ਕਰ, ਪੁਰਾਣੀ ਪੈਨਸ਼ਨ ਬਹਾਲ ਕਰ, ਕੱਟੇ ਹੋਏ ਭੱਤੇ ਨੇ ਜਿਹੜੇ ਉਹ ਬਹਾਲ ਕਰ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਅਪੀਲ ਆ ਕਿ ਆਪਾਂ ਮੁੜਨਾ ਉਦੋਂ ਆ ਜਦੋਂ ਕੋਈ ਠੋਸ ਪ੍ਰਾਪਤੀ ਹੋਊ। ਜਿਹੜੀ ਗੱਲਬਾਤ, ਜਿਸ ਤਰੀਕੇ ਦੀ ਮੀਟਿੰਗ ਆਪਾਂ ਮੰਗਾਂਗੇ, ਜੇ ਮਿਲੂਗੀ ਤਾਂ ਮੁੜਿਓ। ਕਈ ਸਾਥੀ ਆਉਂਦੇ ਨੇ ਕਿ ਤਿੰਨ ਵਜੇ ਮੁੜੇ ਆਉਣਾ, ਢਾਈ ਵਜੇ ਮੁੜੇ ਆਉਣਾ। ਮੈਂ ਆਪਣੇ ਸਾਥੀਆਂ ਨੂੰ ਕਿਹਾ ਸੀ, ਮੁੜਨਾ ਉਦੋਂ ਆ ਜਦੋਂ ਨਿਬੇੜਾ ਹੋਊਗਾ। ਜਿਹੜਾ ਬਿਨਾਂ ਨਿਬੇੜਾ ਕਰੇ ਮੁੜਦਾ, ਉਹ ਸਾਡੇ ਕਿਸਾਨ ਆਗੂ ਨੇ ਬਿਲਕੁਲ ਠੀਕ ਕਿਹਾ ਕਿ ਐਤਵਾਰ ਆ, ਘਰੇ ਕੰਮ ਕੁਮ ਕਰਵਾ ਲਿਆ ਕਰੋ, ਇੱਥੇ ਆ ਕੇ ਕਾਹਤੋਂ ਤੇਲ ਫੂਕਦੇ ਹੋ? ਬਿਨਾਂ ਨਿਬੇੜਾ ਕੀਤੇ ਨਹੀਂ ਮੁੜਨਾ। ਤਿੰਨ ਵੱਜਣ, ਚਾਰ ਵੱਜਣ, ਪੰਜ ਵੱਜਣ, ਪ੍ਰਾਪਤੀ ਦਾ ਰਾਹ ਇੱਥੋਂ ਬਣਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।